ਗੁਰੂ ਅਰਜਨ ਸਾਹਿਬ ਦਾ ਜੀਵਨ ਪੜ੍ਹੋ। ਮੈਂ ਉਹ ਤੁਹਾਨੂੰ ਜੀਵਨ ਵਿੱਚੋਂ ਕਹਿ ਰਿਹਾ, ਗੁਰੂ ਚਰਨਾਂ ਵਿੱਚੋਂ। ਕਾਬਲ ਦੀ ਧਰਤੀ ਤੋਂ ਸੰਗਤ ਆਈ ਸ੍ਰੀ ਅੰਮ੍ਰਿਤਸਰ ਸਾਹਿਬ, ਪਹਿਲੀ ਵਾਰ ਦਰਸ਼ਨ ਕਰਨ ਆਈ ਔਰ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਨੇ ਬਹੁਤ ਅਦਬ ਨਾਲ ਅੱਗੋਂ ਹੋ ਕੇ, ਪਹਿਲੀ ਵਾਰ ਆਏ ਸਨ, ਉਹਨਾਂ ਨੂੰ ਪਤਾ ਵੀ ਨਹੀਂ ਸੀ, ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਦਾ ਦੀਦਾਰ ਨਹੀਂ ਕੀਤਾ ਸੀ। ਸਾਹਿਬ ਨੇ ਪਹਿਲਾਂ ਹੀ ਅੱਗੋਂ ਹੋ ਕੇ ਸੰਗਤਾਂ ਨੂੰ ਬੇਨਤੀ ਆਖੀ, ਇੱਥੇ ਜੋੜਾ ਉਤਾਰ ਲਵੋ, ਇੱਥੇ ਤੁਹਾਡਾ ਸਮਾਨ ਰੱਖ ਲਵੋ, ਪ੍ਰਸ਼ਾਦ ਪਾਣੀ ਛਕ ਲਵੋ। ਹੁਣ ਸਿੱਖ ਸੰਗਤਾਂ ਦਾ ਜਥਾ ਆਇਆ ਸੀ, ਉਹਨਾਂ ਜੋੜੇ ਉਤਾਰੇ, ਆਪਣੇ ਜਿੰਨੇ ਵੀ ਬੈਗ ਬਸਤਰ ਰੱਖ ਲਏ ਤੇ ਉਹ ਲੰਗਰ ਛਕਣ ਚਲੇ ਗਏ। ਜਦੋਂ ਲੰਗਰ ਪਾਣੀ ਛਕ ਕੇ ਤੇ ਸਿੱਖਾਂ ਨੂੰ ਪੁੱਛਦੇ ਆ ਵੀ ਸਤਿਗੁਰੂ ਕਿੱਥੇ ਬੈਠੇ ਨੇ, ਅਸੀਂ ਦਰਸ਼ਨ ਕਰਨੇ ਆ, ਕਾਬਲ ਤੋਂ ਸੰਗਤ ਆਈ ਹੈ। ਸਿੱਖਾਂ ਆਖਿਆ ਵੀ ਸਤਿਗੁਰੂ ਤੇ ਤੁਹਾਡੇ ਜੋੜਿਆਂ ਵਿੱਚ ਬੈਠ ਕੇ ਸੇਵਾ ਕਰ ਰਹੇ ਨੇ। ਕਿੱਡੀ ਵੱਡੀ ਨਿਮਰਤਾ ਹੈ, ਕਿੱਡੀ ਮਹਾਨ ਨਿਮਰਤਾ ਹੈ। ਗੁਰੂ ਅਰਜਨ ਸਾਹਿਬ ਵੇਲੇ ਦੀ ਇਹ ਗਾਥਾ ਹੈ ਕਿ ਇੱਕ ਵਾਰੀ ਵਿਸਾਖੀ ਦੇ ਦਿਹਾੜੇ ਤੇ ਬਹੁਤ ਵੱਡਾ ਪ੍ਰਬੰਧ ਕਰਨਾ ਸੀ ਤੇ ਸਤਿਗੁਰੂ ਮਹਾਰਾਜ ਗੁਰੂ ਅਰਜਨ ਸਾਹਿਬ ਨੇ ਸੇਵਾਵਾਂ ਵੰਡੀਆਂ। ਕਿਸੇ ਨੂੰ ਗੁਰੂ ਦਰਬਾਰ ਵਿੱਚ ਕੀਰਤਨ ਕਰਨ ਦੀ ਸੇਵਾ ਦੇ ਦਿੱਤੀ, ਕਿਸੇ ਨੂੰ ਸਤਿਗੁਰੂ ਸੱਚੇ ਪਾਤਸ਼ਾਹ ਨੇ ਲੰਗਰ ਬਣਾਉਣ ਦੀ ਸੇਵਾ ਦਿੱਤੀ, ਕਿਸੇ ਨੂੰ ਲੰਗਰ ਵਰਤਾਉਣ ਦੀ ਸੇਵਾ ਦਿੱਤੀ, ਕਿਸੇ ਨੂੰ ਸੰਗਤਾਂ ਦੇ ਜਿੱਥੇ ਕਮਰੇ, ਜਿੱਥੇ ਉਹਨਾਂ ਆਪਣਾ ਸਮਾਨ ਰੱਖਣਾ ਹੈ ਤੇ ਉਹ ਸੇਵਾ ਸੰਭਾਲ ਦੀ ਸੇਵਾ ਦੇ ਦਿੱਤੀ। ਵੱਖ-ਵੱਖ ਸੇਵਾਵਾਂ ਵੰਡ ਦਿੱਤੀਆਂ। ਸਾਹਿਬ ਨੂੰ ਬਾਬਾ ਬੁੱਢਾ ਜੀ ਕਹਿਣ ਲੱਗੇ ਵੀ ਸਤਿਗੁਰੂ, ਦੋ ਸੇਵਾਵਾਂ ਤੁਸੀਂ ਭੁੱਲ ਗਏ, ਨਹੀਂ ਵੰਡੀਆਂ। ਸਾਹਿਬ ਕਹਿਣ ਲੱਗੇ, ਕਿਹੜੀਆਂ? ਕਹਿਣ ਲੱਗੇ, ਇੱਕ ਜੋੜਿਆਂ ਤੇ ਝਾੜੂ ਦੀ, ਦੂਜੀ ਭਾਂਡੇ ਮਾਂਜਣ ਦੀ ਸੇਵਾ। ਇਹ ਸੇਵਾ ਦੀ ਕਿਸੇ ਦੀ ਡਿਊਟੀ ਨਹੀਂ ਲਾਈ ਤੁਸੀਂ, ਕੋਈ ਸਿੱਖਾਂ ਦੀ ਤੇ ਡਿਊਟੀ ਲਾਉਣੀ ਸੀ। ਸਤਿਗੁਰੂ ਨੇ ਬਚਨ ਪਤਾ ਕੀ ਆਖੇ? ਕਹਿਣ ਲੱਗੇ, ਭਾਂਡਿਆਂ ਦੀ ਸੇਵਾ ਮਾਤ ਗੰਗਾ ਜੀ ਕਰਨਗੇ, ਸਤਿਗੁਰੂ ਦੇ ਧਰਮ ਸੁਪਤਨੀ। ਭਾਂਡਿਆਂ ਦੀ ਸੇਵਾ ਮਾਤਾ ਗੰਗਾ ਜੀ ਕਰਨਗੇ, ਜੋੜਿਆਂ ਤੇ ਝਾੜੂ ਦੀ ਸੇਵਾ ਅਸੀਂ ਖੁਦ ਕਰਾਂਗੇ। ਆਹ ਸਿੱਖੀ ਹੈ। ਮੈਂ ਬੇਨਤੀ ਕੇਵਲ ਕਹਿ ਰਿਹਾ, ਆਹ ਨਿਮਰਤਾ ਰੱਖ ਕੇ ਇਹ ਸਿੱਖੀ ਹੈ। ਅੱਜ ਬੜੀ ਮੁਸ਼ਕਲ ਹੈ ਸਾਡੀ ਕੌਮ ਅੰਦਰ। ਅਸੀਂ ਸੇਵਾ ਦੀ ਤੇ ਗੱਲ ਕਰਦੇ ਆਂ, ਪਰ ਸੇਵਾ ਅਸੀਂ ਭਾਂਡਿਆਂ ਜੋੜਿਆਂ ਦੀ ਨਹੀਂ ਕਰਕੇ ਰਾਜੀ। ਮੈਨੂੰ ਖਿਮਾ ਕਰ ਦਿਓ, ਮੈਂ ਤੁਹਾਨੂੰ ਕੌੜਾ ਸੱਚ ਕਹਿਣ ਲੱਗਿਆ। ਸੇਵਾ ਅਸੀਂ ਕਰਨੀ ਹੈ ਚੌਧਰਪੁਣੇ ਦੀ, ਉਹਦੇ ਪਿੱਛੇ ਅਸੀਂ ਲੜਦੇ ਆਂ। ਫਿਰ ਗੁਰਦੁਆਰਿਆਂ ਵਿੱਚ ਲੜਦੇ ਆ। ਇਹ ਵੀ ਦੁਸ਼ਮਣ ਦੀ ਇੱਕ ਚਾਲ ਸੀ ਵੀ ਜਿੱਥੇ ਬੈਠ ਕੇ ਗੁਰੂ ਘਰ ਵਿੱਚ ਰੱਬੀ ਵਿਚਾਰ ਕਰਦੇ ਸਨ ਨਾ ਸਿੱਖ, ਮੈਂ ਇਹਨਾਂ ਨੂੰ ਪ੍ਰਧਾਨਗੀ ਦਾ, ਚੌਧਰਪੁਣੇ ਦਾ ਨਸ਼ਾ ਇੰਨਾ ਚੜ੍ਹਾ ਦਿੰਦਾ, ਇਹ ਉੱਥੇ ਹੀ ਲੜਨਗੇ, ਇਹੋ ਜਿਹੇ ਕਰਮ ਕਰਨਗੇ। ਅੱਜ ਅਸੀਂ ਕਰ ਨਹੀਂ ਰਹੇ। ਬੇਅੰਤ ਥਾਵਾਂ ਤੇ ਝਗੜਾ ਹੁੰਦਾ ਹੈ। ਕਿਸ ਗੱਲ ਦਾ? ਇਸ ਗੱਲ ਦਾ ਕਿ ਗੁਰਦੁਆਰੇ ਦੀ ਪ੍ਰਧਾਨਗੀ ਮੈਨੂੰ ਚਾਹੀਦੀ ਹੈ, ਗੁਰਦੁਆਰੇ ਦਾ ਚੌਧਰਪੁਣਾ ਮੈਂ ਸੰਭਾਲਣਾ ਹੈ, ਬਸ ਇਸੇ ਖਾਤਰ। ਨਹੀਂ ਭਲਿਆ, ਇੱਥੇ ਸੇਵਾਦਾਰ ਬਣ ਕੇ ਕੋਈ ਰਹੇ, ਇਸੇ ਵਿੱਚ ਬੜਾ ਭਲਾ ਹੈ। ਮੈਨੂੰ ਖਿਮਾ ਕਰ ਦਿਓ, ਜਿਹੜਾ ਸੇਵਾ ਕਰਨੀ ਚਾਹੁੰਦਾ ਹੈ, ਤੁਸੀਂ ਆਪਾਂ ਸਾਰੇ ਬੈਠੇ ਆ, ਵਿੱਚੇ ਮੈਂ ਆ ਤੁਹਾਡੇ, ਕਦੀ ਕਿਸੇ ਨੇ ਇਸ ਗੱਲ ਦਾ ਝਗੜਾ ਨਹੀਂ ਕੀਤਾ ਵੀ ਅੰਮ੍ਰਿਤ ਵੇਲੇ ਪ੍ਰਕਾਸ਼ ਦੀ ਸੇਵਾ ਮੈਂ ਕਰਨੀ ਚਾਹੁੰਦਾ ਤੇ ਇਹ ਮੈਨੂੰ ਕਰਨ ਨਹੀਂ ਦਿੰਦਾ। ਅੱਜ ਤੱਕ ਕਿਸੇ ਨਗਰ ਵਿੱਚ ਮੈਂ ਤੇ ਨਹੀਂ ਸੁਣਿਆ ਵੀ ਮੈਂ ਚਾਹੁੰਦਾ ਵੀ ਅੰਮ੍ਰਿਤ ਵੇਲੇ ਮੈਂ ਆ ਕੇ ਗ੍ਰੰਥੀ ਸਿੰਘ ਨਾਲ ਪ੍ਰਕਾਸ਼ ਕਰਾਉਣਾ ਹੈ, ਮੈਂ ਚੌਰ ਸਾਹਿਬ ਦੀ ਸੇਵਾ ਕਰਨੀ ਹੈ, ਮੈਂ ਨਿਤਨੇਮ ਦੀ ਸੇਵਾ ਕਰਨੀ ਹੈ, ਮੈਂ ਰੋਜ਼ਾਨਾ ਕੜਾਹ ਪ੍ਰਸ਼ਾਦ ਦੀ ਦੇਗ ਬਣਾਉਣ ਦੀ ਸੇਵਾ ਕਰਨੀ ਚਾਹੁੰਦਾ, ਇਹ ਮੈਨੂੰ ਕਰਨ ਨਹੀਂ ਦਿੰਦਾ। ਕੋਈ ਝਗੜਾ ਨਹੀਂ ਕਰਦਾ। ਅੱਜ ਤੱਕ ਤੁਸੀਂ ਦੱਸੋ ਕਿਤੇ ਜੋੜੇ ਝਾੜਨ ਦੀ ਸੇਵਾ ਪਿੱਛੇ ਝਗੜਾ ਹੋਇਆ? ਲੰਗਰ ਕਿਤੇ ਵਰਤਾਉਣ ਪਿੱਛੇ ਕਦੀ ਕੋਈ ਝਗੜਾ ਹੋਇਆ? ਕਦੀ ਇਹ ਗੱਲ ਆਈ ਹੈ ਵੀ ਮੈਂ ਗੁਰਦੁਆਰੇ ਝਾੜੂ ਮਾਰਨਾ ਚਾਹੁੰਦਾ, ਇਹ ਸੇਵਾ ਕਰਨੀ ਚਾਹੁੰਦਾ ਤੇ ਇਹ ਮੇਰੇ ਕੋਲੋਂ ਝਾੜੂ ਖੋਹ ਲੈਂਦਾ, ਮੈਨੂੰ ਸੇਵਾ ਨਹੀਂ ਕਰਨ ਦਿੰਦਾ? ਨਹੀਂ, ਇਹ ਸੇਵਾ ਅਸੀਂ ਗਿਣਦੇ ਨਹੀਂ ਹੈ, ਮੈਨੂੰ ਖਿਮਾ ਕਰਿਓ। ਅਸੀਂ ਸੇਵਾ ਗਿਣਦੇ ਹਾਂ ਵੀ ਅੱਗੇ ਹੋ ਕੇ ਤੇ ਅਸੀਂ ਆਪਣੀ ਹਉਮੈ ਨੂੰ ਵਧਾ ਸਕੀਏ। ਮੈਂ ਕੇਵਲ ਤੁਹਾਨੂੰ ਬੇਨਤੀ ਕਹਿ ਰਿਹਾ, ਬਹੁਤ ਗੁਰਮੁਖ ਵੀ ਨੇ, ਭਲੇ ਵੀ ਨੇ, ਪ੍ਰਬੰਧਕਾਂ ਵਿੱਚੋਂ ਬਹੁਤ ਭਲੇ ਪੁਰਖ ਵੀ ਨੇ ਜਿਹੜੀ ਬੜੀ ਭਾਵਨਾ ਨਾਲ ਸੇਵਾ ਕਰ ਰਹੇ ਨੇ। ਮੈਂ ਤੁਹਾਨੂੰ ਤਾਜ਼ਾ ਉਦਾਹਰਨ ਦੇ ਦਿੰਦਾ, ਬਹੁਤ ਕੀਮਤੀ ਹੈ, ਤੁਸੀਂ ਜਾ ਕੇ ਵੇਖ ਸਕਦੇ ਹੋ। ਪਿਛਲੇ ਦਿਨੀ ਗੁਰੂ ਅਰਜਨ ਸਾਹਿਬ ਜੀ ਦਾ ਸ਼ਹੀਦੀ ਦਿਹਾੜਾ ਸੀ ਤੇ ਕਪੂਰਥਲੇ ਬੜੀ ਉੱਘੀ ਜਗ੍ਹਾ ਹੈ ਜਿਹਨੂੰ ਰੇਲ ਕੋਚ ਫੈਕਟਰੀ ਕਿਹਾ ਜਾਂਦਾ ਹੈ। ਤੁਹਾਡੇ ਵਿੱਚੋਂ ਬਹੁਤਿਆਂ ਨੂੰ ਪਤਾ ਵੀ ਹੋਏਗਾ। ਤੁਸੀਂ ਹੈਰਾਨ ਹੋਵੋਗੇ, ਹੈਰਾਨ। ਕਦੀ ਕਪੂਰਥਲੇ ਜਾਓ, ਰੇਲ ਕੋਚ ਫੈਕਟਰੀ ਦੇ ਅੰਦਰ ਇੱਕ ਗੁਰਦੁਆਰਾ ਬਣਿਆ ਹੋਇਆ, ਬਹੁਤ ਸੁੰਦਰ ਅਸਥਾਨ ਹੈ। ਔਰ ਮੈਨੂੰ ਉੱਥੇ ਕਥਾ ਲਈ ਬੁਲਾਇਆ ਸ਼ਹੀਦੀ ਦਿਹਾੜੇ ਤੇ।
ਪਰ ਮੈਨੂੰ ਅਖੀਰ ਤੇ ਇਹ ਗੱਲ ਪਤਾ ਲੱਗੀ ਵੀ ਇਸ ਗੁਰਦੁਆਰੇ ਦੇ ਅੰਦਰ ਨਾ ਕੋਈ ਉਚੇਚੇ ਤੌਰ ਤੇ ਗ੍ਰੰਥੀ ਸਿੰਘ ਹੈ, ਨਾ ਇੱਥੇ ਕੋਈ ਉਚੇਚੇ ਤੌਰ ਤੇ ਕੋਈ ਮੁੱਖ ਪ੍ਰਧਾਨ ਹੈ। ਇੱਥੇ ਜਿੰਨੇ ਵੀ ਨੇ, ਪ੍ਰਕਾਸ਼ ਤੋਂ ਲੈ ਕੇ ਸੁਖਾਸਨ ਤੱਕ ਦੀ ਸੇਵਾ, ਨਿਤਨੇਮ ਦੀ ਸੇਵਾ, ਲੰਗਰ ਜੋੜਿਆਂ ਭਾਂਡਿਆਂ ਦੀ ਸੇਵਾ ਸਾਰੀ ਸੰਗਤ ਰਲ ਮਿਲ ਕੇ ਕਰਦੀ ਹੈ। ਮੈਂ ਉੱਥੇ ਕਹਿ ਕੇ ਆਇਆ, ਮੈਂ ਕਿਹਾ ਤੁਸੀਂ ਬੜੇ ਵਡਭਾਗੇ ਹੋ, ਧੰਨਤਾ ਦੇ ਯੋਗ ਹੋ ਤੁਸੀਂ। ਉਹਨਾਂ ਕਿਹਾ ਜੀ ਅਸੀਂ ਵੰਡ ਕੇ ਸੇਵਾਵਾਂ ਕਰ ਲੈਂਦੇ ਹਾਂ। ਸਾਰੇ ਕਰੀਬ ਕਰੀਬ ਉਹ ਸਰਕਾਰੀ ਬਹੁਤੇ ਮੁਲਾਜ਼ਮ ਨੇ ਉੱਥੇ ਰੇਲ ਕੋਚ ਫੈਕਟਰੀ ਅੰਦਰ, ਬਹੁਤੇ ਗੁਰਸਿੱਖ ਨੇ ਗੁਰੂ ਦੀ ਕਿਰਪਾ ਨਾਲ, ਔਰ ਅਸੀਂ ਸੇਵਾ ਕਰ ਲੈਂਦੇ ਹਾਂ ਵੀ ਇੰਨੇ ਦਿਨ ਤੂੰ ਨਿਤਨੇਮ ਕਰ ਲਵੀਂ, ਪ੍ਰਕਾਸ਼ ਕਰ ਲਵੀਂ, ਸ਼ਾਮ ਦੀ ਸੇਵਾ ਮੈਂ ਨਿਭਾ ਦਿਆਂਗਾ, ਦਿਨੇ ਗੁਰਦੁਆਰੇ ਇੰਨੇ ਸਿੰਘ ਰਹਿ ਪੈਣਗੇ। ਔਰ ਤੁਸੀਂ ਕਦੀ ਤੁਹਾਨੂੰ ਸਬੱਬ ਮਿਲੇ ਤੇ ਉੱਥੇ ਦਰਸ਼ਨ ਕਰਨ ਕਦੀ ਉਧਰ ਇਲਾਕੇ ਵਿੱਚ ਜਾਓ, ਕਰਕੇ ਆਇਓ, ਤੁਸੀਂ ਹੈਰਾਨ ਮੰਨ ਜਾਓਗੇ। ਗੁਰੂ ਘਰ ਦੇ ਦੀਦਾਰ ਕਰਕੇ, ਸੇਵਾ ਸੰਭਾਲ ਵੇਖ ਕੇ, ਇੱਕ ਇੱਕ ਪੱਖ ਗੁਰੂ ਘਰ ਦਾ ਉਹਨਾਂ ਬੜੀ ਭਾਵਨਾ ਨਾਲ ਸਵਾਰਿਆ ਹੋਇਆ ਹੈ। ਮੈਂ ਬੇਨਤੀ ਕੇਵਲ ਇੰਨੀ ਕਹਿ ਰਿਹਾ ਕਿ ਅਸੀਂ ਸਮਝੀਏ। ਔਰ ਤੁਹਾਨੂੰ ਇੱਕ ਗੱਲ ਹੋਰ ਦੱਸਾਂ, ਉਹ ਗੁਰੂ ਸਾਹਿਬਾਨਾਂ ਦਾ ਹਰ ਦਿਹਾੜਾ ਗੁਰੂ ਘਰ ਵਿੱਚ ਮਨਾਉਂਦੇ ਆ। ਹਰ ਦਿਹਾੜੇ ਤੋਂ ਭਾਵ ਗੁਰੂ ਜੀ ਦੇ ਪ੍ਰਕਾਸ਼ ਪੁਰਬ, ਗੁਰੂ ਜੀ ਦੇ ਸ਼ਹੀਦੀ ਦਿਹਾੜੇ ਔਰ ਸ਼ਹੀਦਾਂ ਸਿੰਘਾਂ ਦੇ ਦਿਹਾੜੇ, ਕਰੀਬ ਕਰੀਬ ਉਹ ਇਤਿਹਾਸਕ ਦਿਹਾੜਿਆਂ ਨੂੰ ਚੇਤਾ ਰੱਖਦੇ ਹੈ। ਭਾਵ ਇਹ ਉਹਨਾਂ ਦੇ ਗੁਰਬਾਣੀ ਦੀ ਸੰਥਿਆ ਚੱਲਦੀ ਹੈ। ਛੋਟੇ ਛੋਟੇ ਬੱਚੇ ਗੁਰਬਾਣੀ ਦਾ ਕੀਰਤਨ ਕਰਦੇ ਹੈ, ਸਕੂਲੀ ਪੜ੍ਹਨ ਵਾਲੇ। ਅਸੀਂ ਕਦੀ ਖਿਆਲ ਨਹੀਂ ਕੀਤਾ। ਮੈਂ ਤੁਹਾਨੂੰ ਇਹ ਹੱਥ ਜੋੜ ਕੇ ਬੇਨਤੀਆਂ ਕਹਿ ਰਿਹਾ, ਤੁਸੀਂ ਝਾਤ ਪਾ ਲਿਓ। ਆਪਾਂ ਬਹੁਤੀ ਵਾਰੀ ਪਿੰਡਾਂ ਥਾਵਾਂ ਅੰਦਰ ਦੋ ਚਾਰ ਦਿਹਾੜੇ ਮਨਾਉਣੇ ਆ, ਜਾਂ ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼ ਪੁਰਬ, ਜਾਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਪ੍ਰਕਾਸ਼ ਪੁਰਬ, ਜਾਂ ਗੁਰੂ ਅਰਜਨ ਸਾਹਿਬ ਜੀ ਦੇ ਸ਼ਹੀਦੀ ਦਿਹਾੜਾ, ਤੇ ਵੱਧ ਤੋਂ ਵੱਧ ਚੌਥਾ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ। ਪਰ ਤੁਸੀਂ ਸੋਚ ਕੇ ਵੇਖੋ, ਆਪਾਂ ਜਿੰਨੇ ਬੈਠੇ ਆ, ਕਦੀ ਗੁਰੂ ਅੰਗਦ ਸਾਹਿਬ ਦਾ ਪ੍ਰਕਾਸ਼ ਪੁਰਬ ਮਨਾਇਆ ਹੈ ਆਪਾਂ? ਕਦੀ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਦਾ ਪ੍ਰਕਾਸ਼ ਪੁਰਬ ਮਨਾਇਆ ਹੈ? ਗੁਰੂ ਰਾਮਦਾਸ ਜੀ ਦਾ ਔਰ ਗੁਰੂ ਹਰਰਾਏ ਸਾਹਿਬ ਜੀ ਦਾ ਪ੍ਰਕਾਸ਼ ਪੁਰਬ, ਕਦੀ ਗੁਰੂ ਹਰਕ੍ਰਿਸ਼ਨ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਪ੍ਰਕਾਸ਼ ਪੁਰਬ ਅਸੀਂ ਨਹੀਂ ਦੇ ਮਨਾਉਂਦੇ। ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਪ੍ਰਕਾਸ਼ ਪੁਰਬ ਕਦੀ ਮਨਾਇਆ? ਅਸੀਂ ਨਹੀਂ ਮਨਾਉਂਦੇ, ਸਾਨੂੰ ਗਿਆਤ ਹੀ ਨਹੀਂ ਹੈ।
ਭਲਿਓ, ਤੁਹਾਡੇ ਚਰਨਾਂ ਵਿੱਚ ਹੱਥ ਜੋੜ ਕੇ ਬੇਨਤੀ ਹੈ, ਬਹੁਤਾ ਨਹੀਂ ਤੇ ਗੁਰੂ ਘਰਾਂ ਵਿੱਚ ਘੱਟੋ ਘੱਟ 10 ਗੁਰੂ ਸਾਹਿਬਾਨਾਂ ਦੇ ਦਿਹਾੜੇ ਅੰਮ੍ਰਿਤ ਵੇਲੇ ਹੀ ਮਨਾ ਲਵੋ। ਅੰਮ੍ਰਿਤ ਵੇਲੇ ਦਾ ਭਾਵ ਹੈ ਜਦੋਂ ਸਵੇਰੇ ਨਿਤਨੇਮ ਹੁੰਦਾ ਹੈ, ਉਸ ਵੇਲੇ ਹੀ ਗੁਰੂ ਚਰਨਾਂ ਵਿੱਚ ਜੁੜ ਜਾਓ। ਨਗਰ ਦੀ ਸੰਗਤ ਨੂੰ, ਨਗਰ ਦੀ ਬੱਚੇ ਬੱਚੀਆਂ ਨੂੰ ਘੱਟੋ ਘੱਟ ਪਤਾ ਤੇ ਹੋਵੇ ਨਾ ਵੀ ਅੱਜ ਸਤਿਗੁਰੂ ਜੀ ਦਾ ਆਹ ਦਿਹਾੜਾ ਹੈ। ਅਸੀਂ ਮਨਾਉਣੇ ਆ ਇੱਕ ਹੋਰ ਰੂਪ ਵਿੱਚ ਅੱਜ ਕੱਲ੍ਹ। ਉਹ ਪਤਾ ਕਿਵੇਂ ਮਨਾਉਣੇ ਆ? ਫੇਸਬੁੱਕ ਤੇ ਫੋਟੋਆਂ ਪਾ ਕੇ, WhatsApp ਤੇ ਪਾ ਕੇ। ਇੱਕ ਪਾਸੋਂ ਫੋਟੋ ਚੱਕੀ ਵੀ ਅੱਜ ਆ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਹੈ, ਆਪਣੀ ਆਈਡੀ ਤੇ ਪਾ ਕੇ ਮਨਾ ਲਿਆ। ਪੁੱਛੋ ਵੀ ਸਤਿਗੁਰੂ ਗੁਰੂ ਅੰਗਦ ਸਾਹਿਬ ਦਾ ਪ੍ਰਕਾਸ਼ ਕਦੋਂ ਹੋਇਆ, ਉਹਨਾਂ ਦੀ ਕਿੰਨੀ ਬਾਣੀ ਹੈ ਗੁਰੂ ਗ੍ਰੰਥ ਸਾਹਿਬ ਵਿੱਚ, ਉਹਨਾਂ ਕਿਹੜੀ ਕਿਹੜੀਆਂ ਬਖਸ਼ਿਸ਼ਾਂ ਵਰਤਾਈਆਂ, ਉਹ ਸਾਨੂੰ ਧਿਆਨ ਨਹੀਂ ਹੈ। ਗੁਰੂ ਕੇ ਸਿੱਖੋ, ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ, ਗੁਰੂ ਦੇ ਉਪਦੇਸ਼ ਨੂੰ ਕਮਾਓ, ਗੁਰੂ ਦੇ ਉਪਦੇਸ਼ ਨੂੰ ਵਿਚਾਰੋ, ਫਿਰ ਜੀਵਨ ਦੀ ਬਾਤ ਬਣੇਗੀ।